ਘਟਨਾ ਵਾਪਰੀ ਜੀ, ਮੈਂ 2:30 ਵਜੇ ਇੱਥੇ ਬਾਹਰ ਇੱਕ ਮਰਗ ਹੋ ਗਈ, ਮੈਂ ਉੱਥੇ ਗਈ ਚਲੀ ਸੀਗੀ। ਇੱਕ ਮੇਰਾ ਪੁੱਤਰ ਵਿਚਾਰਾ ਕਮਾਣੂ ਮੰਜੇ ਤੇ ਪਿਆ ਤੇ ਮੈਂ ਉਹਦੇ ਕੋਲ ਕੁੜੀ ਨੂੰ ਮੈਂ ਛੱਡ ਕੇ ਆਈ ਸੀ। ਤੇ ਜਦੋਂ ਮੈਂ ਘਰੇ ਵਾਪਸ ਗਈ ਸ਼ਾਮ ਨੂੰ 7 ਵਜੇ ਮੈਂ ਘਰੇ ਵਾਪਸ ਗਈ ਹਾਂ। ਤੇ ਜਿਹੜੇ ਅੰਦਰ ਮੇਰਾ ਮੁੰਡਾ ਪਿਆ ਹੈਗਾ, ਉਹਦਾ ਵੀ ਬਾਹਰ ਲੱਗਾ ਪਿਆ ਸੀਗਾ। ਤੇ ਜਿਹੜੇ ਅੰਦਰ ਮੇਰੀ ਕੁੜੀ ਦੇ ਆ ਵੀ ਮਾਰ ਕੇ ਕਿਸੇ ਨੇ ਅੰਦਰ ਟੰਗਿਆ ਹੈ, ਕਤਲ ਦਾ ਕੇਸ ਪਾਇਆ ਹੈ।
ਕਿੱਥੇ ਟੰਗੀ ਸੀ, ਕਿਵੇਂ ਹਾਲਾਤ ਕੀ ਸੀ?
ਪੱਖੇ ਦੇ ਨਾਲ, ਪੱਖੇ ਨਾਲ। ਛੋਟੀ ਜਿਹੀ ਚੁੰਨੀ ਸੀ ਉਹਦੇ ਗਲ 'ਚ ਪਾਈ ਹੋਈ। ਪੱਖੇ ਨਾਲ ਟੰਗੀ ਗਈ, ਥੱਲੇ ਕੋਈ ਸਪੋਰਟ ਨਹੀਂ, ਥੱਲੇ ਕੋਈ ਕੁਛ ਨਹੀਂ ਹੈਗਾ ਸੀ।
ਕੁੜੀ ਜਿਹੜੀ ਹੈ ਤੁਹਾਡੀ ਪੜ੍ਹਦੀ ਸੀਗੀ? ਕਿਹੜੀ ਕਲਾਸ 'ਚ ਪੜ੍ਹਦੀ?
ਹਾਂਜੀ, ਪੜ੍ਹਦੀ, ਹੁਣ 10ਵੀਂ ਚ ਹੋਈ ਸੀ, ਪਹਿਲਾਂ 9ਵੀਂ ਕਲਾਸ ਵਿੱਚ।
ਕੀ ਕੋਈ ਸ਼ੱਕ ਕਿਸੇ ਤੇ ਜਾਂ ਕੀ ਲੱਗਦਾ ਹੈ, ਕੀ ਹੋਇਆ?
ਸ਼ੱਕ ਜੀ ਸਾਤ ਤਾਂ ਗਵਾਂਢੀਆਂ ਦੇ ਘਰੇ ਕੋਈ ਇੱਕ ਮੁੰਡਾ ਆਉਂਦਾ ਸੀਗਾ ਬਾਰੇ ਕੇ ਦਾ, ਨਾਂ ਉਹਦਾ ਵਿਜੇ। ਸਾਨੂੰ ਸ਼ੱਕ ਉਹਦਾ ਲੱਗਦਾ ਵੀ ਜੇ ਕੰਮ ਕੀਤਾ ਉਸ ਮੁੰਡੇ ਨੇ ਕੀਤਾ ਸਾਡੇ ਨਾਲ।
ਉਸ ਮੁੰਡੇ ਦੀ ਕਿਉਂ ਇਹ ਕੰਮ ਕਿਉਂ ਕੀਤਾ, ਕੀ ਮਨਸ਼ਾ ਕਿਵੇਂ ਲੱਗ ਉਸਨੇ ਇਹ ਕੰਮ ਕੀਤਾ, ਤੁਹਾਨੂੰ ਕਿਵੇਂ ਸ਼ੱਕ ਹੈ?
ਕੁੜੀ ਨੂੰ ਬਲੈਕਮੇਲ, ਕੁੜੀ ਨੂੰ ਬਲੈਕਮੇਲ ਕਰਦਾ।
ਪਹਿਲਾਂ ਕੁੜੀ ਨੇ ਫੋਨ ਕਰਦਾ, ਸਾਡੀ ਕੁੜੀ ਨੇ ਫੋਨ ਚੱਕਿਆ ਨਹੀਂ ਹੁੰਦਾ। ਉਹ ਗੁੱਸੇ 'ਚ ਆ ਕੇ ਸਾਡੇ ਘਰੇ ਆ ਕੇ ਮੇਰੀ ਕੁੜੀ ਮਾਰ ਕੇ ਸੁੱਟ ਗਈ। ਤਿੰਨ ਵਾਰੀ ਆਈ ਨੂੰ ਮਿਸ ਕਾਲਾਂ ਜੀ, ਮੇਰੀ ਕੁੜੀ ਨੇ ਫੋਨ ਨਹੀਂ ਚੱਕਿਆ। ਫਿਰ ਉਹ ਕ੍ਰੋਧ 'ਚ ਆ ਕੇ ਮੇਰੀ ਕੁੜੀ ਨੂੰ ਅੰਦਰ ਖਾਨੇ ਆ ਕੇ ਮਾਰ ਕੇ ਤੇ ਟੰਗ ਕੇ ਚਲੇ ਗਏ। ਘਰੇ ਕੋਈ ਹੋਰ ਹੈ ਨਹੀਂ ਸੀਗਾ,
ਉਹਦੇ ਨਾਲ ਹੋਰ ਵੀ ਹੋ ਸਕਦਾ।
ਹੋਰ ਵੀ ਹਨ।
ਹੋਰ ਵੀ ਮੁੰਡੇ।
ਕੀ ਕੀ ਮੰਗ ਕਰਦੇ, ਕੀ ਮੰਗ ਕਰਦੇ?
ਤੇ ਸਾਨੂੰ ਇਨਸਾਫ ਚਾਹੀਦਾ।
ਮੈਂ ਸਾਨੂੰ ਤਾਂ ਜੀ ਇਨਸਾਫ ਮਿਲਣਾ ਚਾਹੀਦਾ ਹੈ। ਮੈਂ ਗਰੀਬਣੀ ਹਾਂ, ਸਾਨੂੰ ਇਨਸਾਫ ਹੋਣਾ ਚਾਹੀਦਾ ਜੀ ਸਾਡਾ, ਸਾਡੀ ਕੁੜੀ ਦਾ ਮੁੱਲ ਪੈਣਾ ਚਾਹੀਦਾ ਹੈ। ਹਾਂ, ਮੇਰੀ ਬੇਨਤੀ ਹੈ ਜੀ। ਮੇਰੇ ਤਿੰਨ ਹੀ ਬੱਚੇ ਸੀ, ਇੱਕ ਮੇਰਾ ਮੰਜੇ ਤੇ ਪਿਆ, ਮੇਰਾ ਕੁੜੀ ਤੇ ਮੁੰਡਾ ਤੁਰਦੇ ਸੀ। ਇੱਕ ਤਾਂ ਮੇਰੀ ਕਿਸੇ ਨੇ ਦੁਸ਼ਮਣੀ ਕਾਲੀ ਮਾਰ ਕੇ ਸਿੱਟਤਾ, ਇੱਕ ਮੇਰਾ ਪੁੱਤਰ ਮੰਜੇ ਤੇ ਪਿਆ, ਇੱਕ ਮੇਰੇ ਕੋਲੇ ਰਹਿ ਗਿਆ। ਇਸ ਗੱਲ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮੇਰੀ 15 ਸਾਲ ਦੀ ਕੰਨਿਆ, ਮੇਰੀ ਬੇਟੀ 15 ਸਾਲ ਦੀ ਮਾਰ ਕੇ ਤੇ ਪੱਖੇ ਨਾਲ ਲਟਕਾਈ ਗਈ ਹੈ। ਥੱਲੇ ਕੋਈ ਸਪੋਰਟ ਨਹੀਂ, ਥੱਲੇ ਕੁਛ ਨਹੀਂ ਹੈਗਾ ਸੀਗਾ ਮੇਰੀ ਗੁੱਡੀ ਦੇ ਪੈਰਾਂ ਥੱਲੇ, ਬੈੱਡ ਦੇ ਨਾਲ ਪੈਰ ਲੱਗੇ ਖੜੇ ਸੀ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਂ ਜਮਨਾ ਬਾਈ।
ਤੁਹਾਡੀ ਬੇਟੀ ਨਾਲ ਕੀ ਵਾਰਦਾਤ ਹੋਈ ਹੈ, ਕਿਵੇਂ ਹੋਈ ਹੈ?
ਮੇਰੀ ਬੇਟੀ ਨਾਲ ਇਹ ਵਾਰਦਾਤ ਹੋਈ ਹੈ ਕਿ ਅਸੀਂ ਤਾਂ ਸਵੇਰੇ ਪਿਓ ਪੁੱਤਰ 9 ਵਜੇ ਤੜਕੇ ਘਰ ਕੰਮ ਤੇ ਆ ਗਏ ਸੀ, ਮਿਹਨਤ ਮਜ਼ਦੂਰੀ ਕਰਦੇ, ਤੇ ਅਸੀਂ ਤਾਂ ਕੰਮ ਤੇ ਸੀ। ਉਸ ਤੋਂ ਬਾਅਦ ਸਾਨੂੰ ਇੱਥੋਂ 2 ਕੁ ਵਜੇ ਪਤਾ ਲੱਗਿਆ ਕਿ ਬਾਰੇ ਕੇ ਮਰਗ ਹੋ ਗਈ ਹੈ, ਤੇ ਮੈਂ ਘਰ ਫੋਨ ਕੀਤਾ ਤੇ ਮੇਰੀ ਬੇਟੀ ਨਾਲ ਮੇਰੀ ਗੱਲ ਹੋਈ ਆ, ਤੇ ਉਹਨੇ ਅੱਗੋਂ ਮੇਰੀ ਬੇਟੀ ਨੇ ਫੋਨ ਚੱਕਿਆ 2:30 ਵਜੇ ਤੇ ਮੈਂ ਕਿਹਾ ਆਪਦੀ ਮੰਮੀ ਨਾਲ ਗੱਲ ਕਰਾ। ਫਿਰ ਉਹਨੇ ਮੈਂ ਆਪਦੀ ਮੰਮੀ ਨਾਲ ਵੀ ਗੱਲ ਕਰਾਈ ਤੇ ਫਿਰ ਉਸ ਤੋਂ ਬਾਅਦ ਮੈਨੂੰ ਕਿਹਾ ਵੀ ਤੂੰ ਬਾਰੇ ਕੇ ਚਲੀ ਜਾ। ਇਹ ਉੱਥੋਂ ਸਾਡੇ ਪਿੰਡ ਦੀ ਇੱਕ ਹੈਗੀ ਹੈ ਪਿੰਡ ਚੰਦੋ, ਚੰਦੋ ਨਾਂ ਦੀ ਬੀਬੀ, ਉਹ ਇਹਨੂੰ ਲੈ ਕੇ ਆ ਗਈ ਨਾਲ ਤੇ ਉਹ ਇੱਥੇ ਇੱਧਰ ਇਹਨੂੰ ਬਸ ਐਵੇਂ ਟਾਈਮ ਵੇਸਟ ਕਰਦੀ ਫਿਰੀ, ਬਰਬਾਦ ਕਰਦੀ ਫਿਰੀ। ਕਿ ਮਤਲਬ ਵੀ ਉਹਨੂੰ ਵੀ ਮਤਲਬ ਵਿੱਚ ਪਤਾ ਸੀ ਯਾਨੀ ਕਿ ਕੀ ਵੀ ਇਹ ਘਟਨਾ ਜਿਹੜੀ ਆਪਣੀ ਉਹ ਮੁੰਡਿਆਂ ਨਾਲ ਗੱਲਬਾਤ। ਤੇ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਵਾਪਸ ਗਈ 7 ਵਜੇ, ਤਾਂ ਅੱਗੋਂ ਜਾ ਕੇ ਇਹਨੇ ਵੇਖਿਆ ਇੱਕ ਮੁੰਡਾ ਸਾਡਾ ਜਿਹੜਾ ਬੇਹੋਸ਼ ਮੰਜੇ ਤੇ ਪਿਆ ਹੈ, ਉਹਦਾ ਦਰਵਾਜ਼ਾ ਬੰਦ ਸੀ ਤੇ ਇਹਦਾ ਖੁੱਲ੍ਹਾ ਸੀ। ਤੇ ਇਹਨੇ ਜਦੋਂ ਵੇਖਿਆ ਤੇ ਇੱਕ ਪੈਰ ਅੰਦਰ ਰੱਖਿਆ ਇਹਨੇ ਤੇ ਇਹਨੇ ਵੇਖਿਆ ਉੱਪਰ ਲੜਕੀ ਪੱਖੇ ਨਾਲ ਲਟਕੀ ਹੋਈ ਸੀ। ਤੇ ਉਸ ਤੋਂ ਬਾਅਦ ਇਹਦੀ ਚੀਕ ਨਿਕਲ ਗਈ ਤੇ ਜਿਹੜਾ ਪੱਖੇ ਦਾ ਸੁੱਚ ਏ ਉਹ ਔਨ ਸੀ, ਕਿਉਂ ਚੱਲਦੇ ਪੱਖੇ ਤੇ ਤਾਂ ਵੇਖੋ ਕੋਈ ਵੀ ਬੰਦਾ ਹੈ, ਚੱਲਦੇ ਪੱਖੇ ਤੇ ਕੋਈ ਵੀ ਨਹੀਂ ਫਾਹਾ ਲੈ ਸਕਦਾ। ਚੱਲਦੇ ਪੱਖੇ ਤੇ ਕੋਈ ਵੀ ਮੈਨੂੰ ਬੰਨ੍ਹ ਕੇ ਵਿਖਾਵੇ ਉੱਤੇ ਵੀ ਆਪੇ ਫਾਹਾ ਲੈ ਜਾ ਬੰਨ੍ਹਿਆ ਜਾ ਸਕਦਾ ਹੈ। ਤੇ ਉਹ ਚੱਲਦਾ ਪੱਖਾ। ਫਿਰ ਉਸ ਤੋਂ ਬਾਅਦ ਇਹਨੇ ਜਦੋਂ ਚੀਕ ਨਿਕਲ ਗਈ, ਫਿਰ ਇਹਨੇ ਕੱਲੀ ਕੋਲ ਤਾਂ ਉਤਰਿਆ ਨਹੀਂ। ਫਿਰ ਸਾਡੇ ਗੁਆਂਢ ਭੱਜ ਕੇ ਆਇਆ, ਉਹਨਾਂ ਨਾਂ ਅਸ਼ੋਕ ਸਿੰਘ, ਪੁੱਤਰ ਕਸ਼ਮੀਰ ਸਿੰਘ ਦਾ, ਤੇ ਇਹਨਾਂ ਨੇ ਆ ਕੇ ਤੇ ਉੱਤੋਂ ਦਾਤਰੀ ਨਾਲ ਰੱਸਾ ਵੱਢਿਆ। ਉਸ ਤੋਂ ਬਾਅਦ ਇਹਨੇ ਸਾਨੂੰ ਫੋਨ ਕੀਤਾ। ਜਦੋਂ ਅਸੀਂ ਘਰ ਪਹੁੰਚੇ ਤੇ ਉਹ ਵਿਜੇ ਮੁੰਡਾ ਹੈਗਾ ਸਾਡੇ ਗੁਆਂਢ ਨਾਲ ਅੱਗੇ ਵੀ ਪੰਜ ਸੱਤ ਵਾਰ ਜਾਂਦਾ ਹੈ, ਉਹ ਸਾਡੇ ਘਰ ਵੱਲ ਪਹਿਲਾਂ ਵੀ ਕੋਈ ਮਾੜੀ ਨਿਗਾਹ ਰੱਖਦਾ ਸੀ, ਕੁੜੀ ਨਾਲ ਬਲੈਕਮੇਲ ਕਰਦਾ ਸੀ, ਧੱਕਾ ਕਰਦਾ ਸੀ ਤੇ ਇਸ ਕਾਰਨ ਮੇਰੀ ਕੁੜੀ ਦੀ ਮੌਤ ਹੋਈ ਏ। ਇਹਨਾਂ ਨੇ ਮਾਰ ਕੇ ਹੀ ਉਹਨੂੰ ਕੁੜੀ ਨੂੰ ਟੰਗਿਆ। ਮੈਨੂੰ ਪੱਕਾ ਦਾਅਵਾ ਹੈ ਜੀ, ਮੈਨੂੰ ਪੱਕਾ ਯਕੀਨ ਹੈ ਕਿ ਇਹਨਾਂ ਨੇ ਮਾਰਿਆ ਹੈ। ਇਸ ਮੁੰਡੇ ਨੇ ਮਾਰਿਆ ਤੇ ਇਸ ਬਾਰੇ ਕੇ ਦਾ ਜੀ।
ਉਹ ਮੁੰਡਾ ਕਿੱਥੋਂ ਦਾ ਸੀ ਉਹਦੇ? ਹੋਰ ਵੀ ਨਾਲ ਕੀ ਕੋਈ
ਹਾਂ, ਤੇ ਉਹਦੇ ਨਾਲ ਕੋਈ ਇੱਕ ਦੋ ਮੁੰਡੇ ਹੋਰ ਹੀ। ਹੁਣ ਉਹ ਘਰੋਂ ਜਦੋਂ ਇੱਥੇ ਉਹਨੂੰ ਪਤਾ ਚੱਲਿਆ ਵੀ ਮੇਰਾ ਨਾਂ ਆ ਗਿਆ, ਉਹ ਆਪਣਾ ਇੱਥੋਂ ਘਰੋਂ ਨਿਕਲ ਗਿਆ ਹੈ ਤੇ ਪੁਲਿਸ ਉਹਦੀ ਮਤਲਬ ਵੀ ਅਸੀਂ ਪੁਲਿਸ ਨੂੰ ਕਿਹਾ ਸਾਨੂੰ ਅੱਡੋ, ਸਾਨੂੰ ਇਨਸਾਫ ਚਾਹੀਦਾ। ਪੁਲਿਸ ਉਹਨਾਂ ਨੂੰ ਜਾਂ ਉਹਦੇ ਕੋਈ ਹੋਰ ਰਿਸ਼ਤੇਦਾਰ ਜਾਂ ਕਿਸੇ ਨੂੰ ਅਰੈਸਟ ਕਰੇ ਤੇ ਫਿਰ ਆਪੇ ਮੁੰਡਾ ਪੇਸ਼ ਹੋਵੇ। ਜੀ ਉਹ ਸੱਚਾ ਸੀ ਤਾਂ ਆਪਦੇ ਬੰਦੇ ਲੈ ਕੇ ਆਉਂਦਾ ਜੀ, ਉਹਦੇ 'ਚ ਕੋਈ ਗਲਤੀ ਨਹੀਂ ਸੀ। ਆਪ ਪੁਲਿਸ ਵਾਲੇ ਮਨੋਜ ਸਿੰਘ ਕਹਿ ਰਿਹਾ, ਕਹਿੰਦਾ ਵੀ ਠੀਕ ਹੈ, ਤੁਹਾਡੀ ਕੁੜੀ ਬਿਲਕੁਲ ਉਹਦੇ 'ਚ ਕੋਈ ਗਲਤੀ ਨਹੀਂ, ਤੁਹਾਡੀ ਬਿਲਕੁਲ ਕੁੜੀ ਸਹੀ ਹੈ ਤੇ ਇਹੀ ਮੁੰਡਾ ਜਿਹੜਾ।
ਕੀ ਮੰਗ ਕੀ ਕਰਦੇ?
ਮੰਗ ਹੈ ਸਾਨੂੰ ਇਹੀ ਇਨਸਾਫ ਚਾਹੀਦਾ ਜੀ। ਜੀ ਇਹਨੇ ਅੱਜ ਸਾਡੀ ਕੁੜੀ ਨਾਲ ਕੀਤਾ ਤੇ ਇਹਦੇ ਨਾਲ ਵੀ ਇਸ ਤਰ੍ਹਾਂ ਹੋਣੀ ਚਾਹੀਦੀ ਕਿ ਇਹਨੂੰ ਵੀ ਨਾ ਫਾਂਸੀ ਤੇ ਲਟਕਾਇਆ ਜਾਵੇ।
ਕੀ ਨਾਮ ਸੀ ਤੁਹਾਡਾ?
ਗੁਰਦੀਪ ਸਿੰਘ।
ਕੱਲ ਸਾਡੇ ਕੋਲ ਰਾਤ ਇੱਕ ਡੈੱਡ ਬੋਡੀ ਆਈ ਹੈ, ਸੁਨੀਤਾ ਰਾਣੀ ਪੁੱਤਰੀ ਗੁਰਦੀਪ ਸਿੰਘ, ਪਿੰਡ ਗੱਟੀ ਰਾਜੋਕੇ ਤੋਂ। ਤੇ ਅੱਜ ਅਸੀਂ ਉਹਦਾ ਪੋਸਟਮਾਰਟਮ ਵਾਸਤੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਲੈ ਕੇ ਆਏ ਸੀਗੇ, ਪਰ ਅਕੋਰਡਿੰਗ ਟੂ ਹਾਈ ਕੋਰਟ ਵੱਲੋਂ ਸਾਨੂੰ ਇਹ ਚਿੱਠੀ ਹੈਗੀ ਹੈ ਕਿ ਜੋ ਕੇਸ ਇਹੋ ਇੱਦਾਂ ਦੇ ਹੁੰਦੇ ਆ ਜਿਹਦੇ ਵਿੱਚ ਸੈਕਸ਼ੂਅਲ ਅਸੌਲਟ ਵੀ ਆਉਂਦਾ ਹੈ, ਮਰਡਰ ਦੇ ਕੇਸ ਵੀ ਹੈਗੇ ਆ ਜਾਂ ਹੈਂਗਿੰਗ ਦਾ ਸਾਨੂੰ ਪਤਾ ਨਹੀਂ ਲੱਗਦਾ ਕਿ ਸਟ੍ਰੈਂਗੂਲੇਸ਼ਨ ਹੈ ਕਿ ਹੈਂਗਿੰਗ ਹੈ, ਤਾਂ ਅਸੀਂ ਇਹੋ ਜਿਹੇ ਕੇਸ ਫਿਰ forensic expert opinion Faridkot Medical College refer ਕਰਦੇ ਹੈਗੇ। ਇਸ ਕਰਕੇ ਮੈਂ ਇਹ ਕੇਸ ਅੱਜ ਬੋਰਡ ਆਫ ਡਾਕਟਰ ਸਾਰਿਆਂ ਦੀ ਪ੍ਰੈਜ਼ੈਂਸ ਦੇ ਵਿੱਚ ਇਹ ਕੇਸ ਨੂੰ ਮੈਂ ਰੈਫਰ ਕੀਤਾ।
ਬ੍ਰੌਟ ਡੈਡ ਸੀ?
ਬ੍ਰੌਟ ਡੈਡ ਸੀ।
ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਡਾਕਟਰ ਆਗਿਆਪਾਲ ਸਿੰਘ।